ਕਿਤੇ ਇਦਾਂ ਨਾ ਹੋਵੇ ਗਰਮੀ ਤੋਂ ਡਰਦਾ ਤੂੰ ਕਹਿਣ ਲੱਗ ਪਵੇਂ ਵੀ ਚੁਪਹਿਰਾ ਸਾਹਿਬ ਜਿਹੜਾ ਆ ਉਹ ਸਿਆਲਾਂ ਨੂੰ ਕੱਟ ਲਵਾਂਗੇ। ਉਹ ਭਾਈ ਸੋਚ ਤੂੰ, ਜਦੋਂ ਸੰਗਤ ਉੱਥੇ ਗਰਮੀ ਵਿੱਚ ਭਿੱਜਦੀ ਹੁੰਦੀ ਆ ਨਾ ਪਸੀਨੇ ਨਾਲ, ਤੇ ਜੇ ਕਿਤੇ ਉਸ ਵੇਲੇ ਬਾਬਾ ਜੀ ਆਪਣੀ ਮੌਜ ਵਿੱਚ ਆ ਜਾਣ, ਉਹ ਸੰਗਤ ਦੇ ਰੂਪ ਵਿੱਚ ਆਣ ਕੇ ਪੱਖੀ ਲੈ ਕੇ ਆ ਜਾਣ, ਤੇ ਜਦੋਂ ਬਾਬਾ ਜੀ ਨੇ ਝੱਲ ਮਾਰਨੀ ਆ, ਫੇਰ ਫੇਰ ਦੁੱਖ ਲੱਭਣੇ ਨਹੀਂ, ਫੇਰ ਤੇਰੀ ਗਰੀਬੀ ਉਹ ਵੀ ਨਹੀਂ ਲੱਭਣੀ, ਫੇਰ ਜਿਹੜੀਆਂ ਸੁੰਨੀਆਂ ਕੁੱਖਾਂ ਆ ਉਹ ਵੀ ਹਰੀਆਂ ਹੋ ਜਾਣੀਆਂ। ਉਹ ਭਾਈ ਕੀ ਕੀ ਪ੍ਰਾਪਤ ਹੋਣਾ ਆਪਾਂ ਸੋਚ ਵੀ ਨਹੀਂ ਸਕਦੇ। ਇਸ ਲਈ ਬਾਬਾ ਜੀ ਦੇ ਲੜ ਲੱਗਿਆ ਰਹਿ ਤੇ ਨਾਲ ਹੀ ਬਾਣੀ ਨੂੰ ਪੜ੍ਹੀ ਚੱਲ ਭਾਈ, ਜੈ ਜੈਕਾਰ।
ਅੱਛਾ, ਕਰਮ ਕਦੇ ਵੀ ਆਲੇ ਨਹੀਂ ਜਾਂਦੇ। ਤੁਸੀਂ ਕਿਸੇ ਦਾ ਜੀਣਾ ਮੁਸ਼ਕਲ ਕਰੋਗੇ, ਉਹਨੇ ਤੁਹਾਡਾ ਮਰਨਾ ਮੁਸ਼ਕਲ ਕਰ ਦੇਣਾ।
ਜਿਨ੍ਹਾਂ ਨੇ ਤੇਰੇ ਨਾਲ ਮਾੜਾ ਕੀਤਾ ਏ, ਉਹ ਹਰ ਇਨਸਾਨ ਭਰੇਗਾ। ਤੂੰ ਫਿਕਰ ਨਾ ਕਰ, ਤੇਰੇ ਲਈ ਤਾਂ ਰੱਬ ਖੁਦ ਇਨਸਾਫ ਕਰੇਗਾ। ਰੱਬ ਨੂੰ ਹੁੰਦਾ ਮਹਿਸੂਸ ਤੂੰ ਕੀ ਗਵਾ ਲਿਆ, ਉਸ ਨੂੰ ਪਤਾ ਤੂੰ ਖੁਦ ਨੂੰ ਕਿੱਦਾਂ ਕਿੱਦਾਂ ਕੀ ਸਮਝਾ ਲਿਆ। ਜਦ ਰੱਬ ਤੇਰੇ ਲਈ ਸਾਰਿਆਂ ਨਾਲ ਲੜੇਗਾ, ਤੈਨੂੰ ਪਤਾ ਹੋਊਗਾ ਜਦੋਂ ਤੇਰੇ ਨਾਲ ਇਨਸਾਫ ਕਰੇਗਾ। ਰੱਬ ਨੇ ਸੁਣੀਆਂ ਤੇਰੀਆਂ ਸਾਰੀਆਂ ਮੁਰਾਦਾਂ, ਉਹ ਜਾਣਦਾ ਏ ਤੇਰੀਆਂ ਸਾਰੀਆਂ ਅਰਦਾਸਾਂ। ਉਹਨੂੰ ਪਤਾ ਏ ਤੇਰੇ ਲਈ ਕਿਹੜੇ ਵਕਤ ਕੀ ਹੈ ਕਰਨਾ। ਤੂੰ ਬਸ ਹੱਥ ਜੋੜ ਕੇ ਅੱਖਾਂ ਬੰਦ ਕਰਕੇ ਕਹਿ, ਹਾਂ ਰੱਬ ਮੈਂ ਹੈਗਾ, ਸਬਰ ਕਰਨਾ। ਤੇ ਤੂੰ ਖੁਦ ਨੂੰ ਰੱਬ ਨੂੰ ਸੌਂਪ ਦੇ, ਫਿਰ ਤੂੰ ਕਮਾਲ ਦੇਖ ਜਦ ਤੇਰੇ ਨਾਲ ਹੋਏਗਾ, ਤੂੰ ਵੀ ਦੁਨੀਆ ਨਾਲ ਇਨਸਾਫ ਵੇਖ।